Punjab Congress ਦੇ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ, ਇਹ ਤਾਂ ਲਗਾਤਾਰ ਚਰਚਾਵਾਂ ਚੱਲ ਰਹੀਆਂ ਤੇ ਜੱਗ ਜ਼ਾਹਰ ਵੀ ਹੋ ਗਿਆ ਜਦੋਂ ਲੁਧਿਆਣੇ ਦੀਆਂ ਜ਼ਿਮਨੀ ਚੋਣਾਂ ਆਈਆਂ। ਦੋ ਧੜੇ ਬਣ ਗਏ, ਇੱਕ ਧੜਾ ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ ਤੇ ਨਾਲ ਹੀ ਰਾਣਾ ਗੁਰਜੀਤ ਦਾ, ਤੇ ਦੂਸਰਾ ਧੜਾ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ, ਐਲਓਪੀ ਪ੍ਰਤਾਪ ਸਿੰਘ ਬਾਜਵਾ ਦਾ, sukhjinder singh randhawa ਦਾ। ਕਿ ਕਿਸ ਤਰੀਕੇ ਦੇ ਨਾਲ ਇਹ ਦੋ ਧੜੇ ਬਣੇ ਹੋਏ ਨੇ, ਇਹਨਾਂ ਦੀ ਆਪਸ 'ਚ ਬਣ ਨਹੀਂ ਰਹੀ ਤੇ ਕਾਟੋ ਕਲੇਸ਼ ਜੋ ਹੈ ਉਹ ਲਗਾਤਾਰ ਚੱਲ ਰਿਹਾ ਤੇ ਹੁਣ ਇਹ ਵਾਧਾ ਹੋਇਆ ਵੀ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਹਾਈ ਕਮਾਂਡ ਵੀ ਹੁਣ ਸੁਲਝਾਉਣਾ ਚਾਹੁੰਦੀ ਹੈ। ਹਾਈ ਕਮਾਂਡ ਵੀ ਜਿਹੜੀ ਹੈ ਉਹ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਉਹਨਾਂ ਨੇ ਕਿਸ਼ੋਰੀ ਲਾਲ ਨੂੰ ਕਿਹਾ ਜਾ ਰਿਹਾ ਹੈ ਕਿ ਭੇਜਿਆ ਪੰਜਾਬ ਦੇ ਵਿੱਚ ਤਾਂ ਕਿ ਜੋ ਆਪਸ ਦੇ ਵਿੱਚ ਹੀ ਉਲਝੀ ਫਿਰਦੇ ਨੇ ਕਾਂਗਰਸੀ ਲੀਡਰ, ਆਪਸ 'ਚ ਇਹਨਾਂ ਦਾ ਜੋ ਕਾਟੋ ਕਲੇਸ਼ ਚੱਲ ਰਿਹਾ ਇਹ ਖਤਮ ਹੋ ਜਾਵੇ, ਕਿਉਂਕਿ ਕਾਂਗਰਸ ਸਤਾਈ ਦੀਆਂ ਤਿਆਰੀਆਂ ਕਰ ਰਹੀ ਹੈ ਕਿ ਸਤਾਈ ਦੇ ਵਿੱਚ ਉਹਨਾਂ ਦੀ ਸਰਕਾਰ ਆ ਜਾਵੇ, ਸੱਤਾ 'ਚੋਂ ਆਪਣੀ ਸਰਕਾਰ ਲਿਆਉਣਾ ਚਾਹੁੰਦੀ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਆਪਸ 'ਚ ਲੜ ਰਹੇ ਨੇ, ਇੱਕ ਦੂਸਰੇ ਦੇ ਖਿਲਾਫ ਬੋਲਦੇ ਹੋਏ ਨੇ, ਬਿਆਨਬਾਜ਼ੀ ਹੁੰਦੀ ਹੈ ਤੇ ਸਾਥ ਨਹੀਂ ਦਿੰਦੇ, ਤਾਂ ਅਜਿਹਾ ਤੇ ਲੱਗ ਹੀ ਨਹੀਂ ਰਿਹਾ ਸੀ ਕਿ ਸਤਾਈ ਦੇ ਵਿੱਚ ਕਾਂਗਰਸ ਆਵੇਗੀ। ਪਰ ਦੇਖਣਾ ਹੋਵੇਗਾ ਸਤਾਈ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ। ਪਰ ਜੇਕਰ ਹੁਣ ਦੀ ਗੱਲ ਕਰੀਏ ਤੇ ਜੋ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ, ਕਲੇਸ਼ ਚੱਲ ਰਿਹਾ, ਹੁਣ ਇਹਨਾਂ ਨੂੰ ਸੁਲਝਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਸਨ ਕਿ ਜੋ ਇਹ ਧੜੇ ਬਣੇ ਹੋਏ ਨੇ, ਜਿੰਨੇ ਵੀ ਲੀਡਰ ਨੇ, ਇਹ ਸਾਰੇ ਹੀ ਆਪਣੇ ਆਪ ਨੂੰ ਸੀਐਮ ਦਾ ਚਿਹਰਾ ਮੰਨਦੇ ਨੇ। ਸਾਰੇ ਚਾਹੁੰਦੇ ਨੇ ਕਿ ਜੇਕਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਸੀਐਮ ਇਹ ਖੁਦ ਬਣਨ। ਜਿਨ੍ਹਾਂ ਦੇ ਮੈਂ ਨਾਮ ਲਏ ਨੇ ਪਹਿਲਾਂ ਕਿ ਜੋ ਦੋ ਧੜੇ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚ ਇਹ ਦੋ ਧੜਿਆਂ ਦੇ ਵਿੱਚ ਜਿੰਨੇ ਵੀ ਮੈਂਬਰ ਨੇ ਸਾਰੇ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਚਿਹਰਾ ਦੱਸਦੇ ਨੇ ਤੇ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਹੈ ਉਹ ਬਣਦਾ ਹੋਇਆ ਦੇਖਦੇ ਨੇ। ਪਰ ਮੁੱਖ ਮੰਤਰੀ ਤਾਂ ਇੱਕ ਹੀ ਹੁੰਦਾ। ਲਗਾਤਾਰ ਇੱਕ ਕਲੇਸ਼ ਇਹਨਾਂ ਦਾ ਮੁੱਖ ਮੰਤਰੀ ਨੂੰ ਲੈ ਕੇ ਜਾਂ ਫਿਰ ਹਾਈ ਕਮਾਂਡ ਦੇ ਵਿੱਚ ਆਪਣੇ ਆਪ ਨੂੰ ਉਹਨਾਂ ਦੀ ਗੁੱਡ ਬੁੱਕਸ ਵਿੱਚ ਰਹਿਣ ਨੂੰ ਲੈ ਕੇ ਲਗਾਤਾਰ ਚੱਲ ਰਿਹਾ ਹੈ। ਤੇ ਹੁਣ ਇਸ ਨੂੰ ਲੈ ਕੇ sukhjinder singh randhawa ਨੇ ਇੱਕ ਪੋਸਟ ਸਾਂਝੀ ਕੀਤੀ ਹੈ ਜਿਸ ਨੇ ਹਲਚਲ ਹੋਰ ਵਧਾ ਦਿੱਤੀ ਹੈ। sukhjinder singh randhawa ਨੇ ਵੀ ਇਹੀ ਗੱਲ ਕਹੀ ਹੈ ਕਿ ਸਾਨੂੰ ਪੰਜਾਬ ਕਾਂਗਰਸ ਨੂੰ ਜਿਤਾਉਣ ਦੀ ਗੱਲ ਕਰਨੀ ਚਾਹੀਦੀ ਹੈ, ਜੇਕਰ ਕਾਂਗਰਸ ਜਿੱਤੇਗੀ ਤਾਂ ਹੀ ਮੁੱਖ ਮੰਤਰੀ ਬਣੇਗਾ, ਜੇਕਰ ਸਾਰੇ ਹੀ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ ਤਾਂ ਕਾਂਗਰਸ ਕਦੇ ਵੀ ਨਹੀਂ ਜਿੱਤੇਗੀ। ਜੀ ਹਾਂ, ਇਹ ਪੋਸਟ ਜੋ ਹੈ ਇਹ sukhjinder singh randhawa ਦੇ ਵੱਲੋਂ ਕੀਤੀ ਗਈ ਹੈ। ਉਹਨਾਂ ਨੇ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਹੈ ਜਿਸ ਦੇ ਵਿੱਚ ਉਹ ਲਿਖਦੇ ਨੇ, ਸਾਨੂੰ ਕਾਂਗਰਸ ਨੂੰ ਜਿਤਾਉਣ ਦੀ ਗੱਲ ਕਰਨੀ ਚਾਹੀਦੀ ਹੈ, Chief Minister ਤਾਂ ਹੀ ਬਣਾਂਗੇ ਜੇਕਰ ਪਾਰਟੀ ਜਿੱਤੇਗੀ, ਜੇਕਰ ਪਹਿਲਾਂ ਹੀ Chief Minister ਬਣ ਗਏ ਤਾਂ ਪਾਰਟੀ ਕਦੀ ਨਹੀਂ ਜਿੱਤੇਗੀ। ਦੱਸ ਦਈਏ ਕਿ ਲੁਧਿਆਣਾ ਜ਼ਿਮਨੀ ਚੋਣਾਂ ਦੇ ਵਿੱਚ ਦੋ ਧੜੇ ਜਿਹੜੇ ਬਣੇ ਹੋਏ ਸਨ, ਇਹਨਾਂ ਨੇ ਵੱਖਰਾ ਵੱਖਰਾ ਚੋਣ ਪ੍ਰਚਾਰ ਕੀਤਾ। ਭਾਰਤ ਭੂਸ਼ਣ ਆਸ਼ੂ ਨਹੀਂ ਚਾਹੁੰਦੇ ਸਨ ਕਿ ਜੋ ਰਾਜਾ ਵੜਿੰਗ ਦਾ ਧੜਾ ਹੈ ਉਹਨਾਂ ਲਈ ਪ੍ਰਚਾਰ ਕਰੇ ਤੇ ਉਹਨਾਂ ਤੋਂ ਦੂਰ ਦੂਰ ਹੀ ਰਹਿਣੇ, ਆਪਣਾ ਹੀ ਪ੍ਰਚਾਰ ਕਰਨਗੇ। ਪਰ ਨਤੀਜਿਆਂ ਦੇ ਵਿੱਚ ਕੀ ਹੋਇਆ, ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ, ਦੂਸਰੇ ਨੰਬਰ ਤੇ ਰਹੀ ਕਾਂਗਰਸ। ਭਾਰਤ ਭੂਸ਼ਣ ਆਸ਼ੂ ਨੂੰ ਪੂਰੀ ਉਮੀਦ ਸੀ ਕਿ ਉਹ ਜਿੱਤਣਗੇ, ਪਰ ਉਹ ਨਹੀਂ ਜਿੱਤੇ। ਤੇ ਉਸ ਤੋਂ ਬਾਅਦ ਜੋ ਕਲੇਸ਼ ਸੀ ਇਹਨਾਂ ਦਾ ਲਗਾਤਾਰ ਵੱਧ ਰਿਹਾ ਸੀ। ਰਾਜਾ ਵੜਿੰਗ ਨੇ ਆਪਣੇ ਸਿਰ ਤੇ ਜ਼ਿੰਮੇਵਾਰੀ ਲਈ ਕਿ ਜੋ ਇਹ ਹਾਰ ਹੋਈ ਹੈ ਲੁਧਿਆਣਾ ਦੇ ਵਿੱਚ, ਉਸ ਦੀ ਜ਼ਿੰਮੇਵਾਰੀ ਮੈਂ ਲੈਂਦਾ। ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੇ ਵੀ ਕਿਹਾ ਕਿ ਇਸ ਦੀ ਜ਼ਿੰਮੇਵਾਰੀ ਮੈਂ ਲੈਂਦਾ ਹੈ ਤੇ ਨਾਲ ਹੀ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਉਹਨਾਂ ਦੇ ਅਸਤੀਫੇ ਨੂੰ ਹਾਈ ਕਮਾਂਡ ਨੇ ਸਵੀਕਾਰ ਵੀ ਕਰ ਲਿਆ। ਇਹ ਕਲੇਸ਼ ਜੋ ਚੱਲ ਰਿਹਾ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਚੱਲ ਰਿਹਾ, ਦੋ ਧੜੇ ਬਣੇ ਹੋਏ ਨੇ ਕਿ ਮੈਂ ਮੁੱਖ ਮੰਤਰੀ ਬਣਨਾ ਚਾਹੁੰਦਾ ਤੇ ਮੈਂ ਮੁੱਖ ਮੰਤਰੀ ਦੀ ਸੀਟ ਡਿਜ਼ਰਵ ਕਰਦਾ ਤੇ ਮੈਂ ਮੁੱਖ ਮੰਤਰੀ ਬਣਨਾ।
ਹਰ ਇੱਕ ਲੀਡਰ ਚਾਹੁੰਦਾ ਹੈ ਮੁੱਖ ਮੰਤਰੀ ਬਣਨਾ। ਇਹ ਕਲੇਸ਼ ਇਹਨਾਂ ਦਾ ਲਗਾਤਾਰ ਚੱਲ ਰਿਹਾ, ਜਿਸ ਨੂੰ ਹੁਣ ਸੁਲਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਹਿਲਾਂ ਹਾਈ ਕਮਾਂਡ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਕਿਹਾ ਜਾ ਰਿਹਾ ਕਿ ਪੰਜਾਬ ਇੰਚਾਰਜ ਭੂਪੇਸ਼ ਬਘੇਲ ਤਾਂ ਇਸ ਦੇ ਵਿੱਚ ਅਸਫਲ ਰਹੇ, ਉਹਨਾਂ ਦੇ ਕੋਲੋਂ ਇਹ ਕਲੇਸ਼ ਨਹੀਂ ਸਾਂਭਿਆ ਗਿਆ ਤੇ ਫਿਰ ਹਾਈ ਕਮਾਂਡ ਨੇ ਕਿਸ਼ੋਰੀ ਲਾਲ ਨੂੰ ਕਿਹਾ ਜਾ ਰਿਹਾ ਕਿ ਭੇਜਿਆ ਹੁਣ ਪੰਜਾਬ ਦੇ ਵਿੱਚ ਤਾਂ ਕਿ ਇਹ ਜੋ ਕਲੇਸ਼ ਹੈ ਇਸ ਨੂੰ ਸੁਲਝਾਇਆ ਜਾ ਸਕੇ। ਤਾਂ ਕਾਮਯਾਬ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਦੇਖਣਾ ਹੋਵੇਗਾ। ਤੇ ਹੁਣ ਇੱਕ ਕਦਮ Sukhjinder Singh Randhawa ਦੇ ਵੱਲੋਂ ਵੀ ਚੁੱਕਿਆ ਗਿਆ, ਜਿੱਥੇ ਉਹਨਾਂ ਨੇ ਕਿਸੇ ਦਾ ਨਾਮ ਤੇ ਨਹੀਂ ਲਿਆ, ਪਰ ਇਹ ਜ਼ਰੂਰ ਕਹਿ ਦਿੱਤਾ ਕਿ ਸਾਨੂੰ ਪਾਰਟੀ ਨੂੰ ਜਿਤਾਉਣ ਦੀ ਗੱਲ ਕਰਨੀ ਚਾਹੀਦੀ ਹੈ। ਜੇਕਰ ਕਾਂਗਰਸ ਪਾਰਟੀ ਜਿੱਤੇਗੀ ਤਾਂ ਹੀ ਸੀਐਮ ਬਣੇਗਾ ਤੇ ਜੇਕਰ ਸੀਐਮ ਹੀ ਬਣਦੇ ਰਹੇ ਜਾਂ ਸੀਐਮ ਨੂੰ ਹੀ ਚੁਣਦੇ ਰਹੇ ਤਾਂ ਫਿਰ ਪਾਰਟੀ ਕਦੇ ਵੀ ਨਹੀਂ ਜਿੱਤੇਗੀ। ਹੁਣ ਦੇਖਣਾ ਹੋਵੇਗਾ ਆਉਂਦੇ ਦਿਨਾਂ ਨੂੰ ਜੋ ਕਲੇਸ਼, ਅੰਦਰੂਨੀ ਕਲੇਸ਼ ਪਿਆ ਹੋਇਆ ਪੰਜਾਬ ਕਾਂਗਰਸ ਦੇ ਵਿੱਚ, ਜੋ ਧੜੇ ਬਣੇ ਹੋਏ ਨੇ, ਸਾਰੇ ਇਕੱਠੇ ਹੁੰਦੇ ਨੇ ਜਾਂ ਨਹੀਂ ਹੁੰਦੇ ਤੇ ਇਹਨਾਂ ਦਾ ਕਲੇਸ਼ ਜੋ ਹੈ ਇਹ ਸੁਲਝਦਾ ਜਾਂ ਨਹੀਂ ਸੁਲਝਦਾ।